ਇਹ ਦਿੱਲੀ ਫਤਿਹ ਮਾਰਚ ਕੱਢਿਆ ਜਾਂਦਾ, ਜਰਨੈਲੀ ਮਾਰਚ ਕੱਢਿਆ ਜਾਂਦਾ।
ਅੱਜ ਇਹ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ ਹੈ। ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਜਿੱਦਾਂ ਦਿੱਲੀ ਫਤਿਹ ਕੀਤੀ ਸੀ, ਅੱਜ ਉਸ ਖੁਸ਼ੀ ਮਨਾਉਂਦੇ ਹੋਏ ਖਾਲਸਾ ਜੀ, ਇਹ ਲਾਲ ਕਿਲੇ ਦਾ ਮੈਦਾਨ, ਤੁਸੀਂ ਨਜ਼ਾਰਾ ਦੇਖੋ।
ਲਾਲ ਕਿਲੇ ਦੇ ਉੱਪਰ ਕੇਸਰੀ ਨਿਸ਼ਾਨ ਝੁਲਾਏ ਸੀ 1823 ਦੇ ਵਿੱਚ। ਅੱਜ ਉਹ ਦਿਨ ਨੂੰ ਆਪਾਂ ਯਾਦ ਕਰਦੇ ਹਾਂ ਤੇ ਪੂਰੇ ਜਾਹੋ ਜਲਾਲ ਦੇ ਨਾਲ ਵੇਖੋ ਕਿਵੇਂ ਉਹ ਮਾਹੌਲ ਬਣਿਆ ਹੋਇਆ।
19 ਵਾਰ ਦਿੱਲੀ ਫਤਿਹ ਕੀਤੀ ਤੇ ਅੱਜ ਵੀ ਖਾਲਸਾ ਪੰਥ ਉਸੇ ਤਰ੍ਹਾਂ ਹੀ ਤਿਆਰ ਬਰ ਤਿਆਰ ਹੋ ਕੇ, ਸ਼ਸਤਰਧਾਰੀ ਹੋ ਕੇ ਦਿੱਲੀ ਤੇ ਆਣ ਕੇ ਨੀਲੇ ਨਿਸ਼ਾਨ ਸਾਹਿਬ ਆਪ ਜੀ ਦੇਖ ਰਹੇ ਹੋ ਉੱਪਰ ਝੁਲਾ ਰਹੇ। ਦਿੱਲੀ ਨੂੰ ਭੀਖ ਦੇ ਵਿੱਚ ਛੱਡ ਕੇ ਖਾਲਸਾ ਪੰਥ ਉੱਥੇ ਸਾਰਾ ਇਕੱਤਰ ਹੋਇਆ ਸੀ ਤੇ ਉਹਨਾਂ ਨੇ ਪਰਵਾਹ ਨਹੀਂ ਕੀਤੀ। ਕਹਿੰਦੇ ਜਿੱਦਾਂ ਦਿੱਲੀ ਜਿੱਤ ਲਈ, ਉੱਦਾਂ ਬਿੱਲੀ ਮਾਰ ਲਈ, ਇੱਕ ਬਰਾਬਰ ਹੀ ਮੰਨਦੇ ਸੀ ਖਾਲਸਾ।
ਕਿੰਨੇ ਉਤਸ਼ਾਹ ਦੇ ਨਾਲ ਆਹ ਜਿਹੜਾ ਮਹੱਲਾ ਹੈਗਾ ਕੱਢਿਆ ਜਾ ਰਿਹਾ ਹੈ। ਤੇ ਮੈਂ ਸਮਝਦਾ ਕਿ ਇਹ ਇੱਕ ਸਾਨੂੰ ਅੱਜ ਇਸ ਚੀਜ਼ ਦੀ ਜ਼ਰੂਰਤ ਵੀ ਸੀ, ਆਪਣੀ ਕੌਮ ਨੂੰ, ਆਪਣੇ ਵਿਰਸੇ ਨੂੰ ਜਿੰਦਾ ਰੱਖਣ ਵਾਸਤੇ।